ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਏ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿ ਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕਪੇ, ਸਿਆਹੋ ਹੋਵਾ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਜੋ ਅੱਜ ਦੇ ਪਾਵਨ ਪਵਿੱਤਰ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਭਾਦੋਂ ਦੇ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕੀਤਾ ਹੈ।
ਬਾਰੇ ਮਾਹ ਦੀ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ, ਜੋ ਅੱਜ ਭਾਦੋ ਮਹੀਨੇ ਦੀ ਸੰਕਰਾਂਤ ਆਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਭਾਦੋ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਕੁਝ ਕੁ ਸਮਾਂ ਆਪਾਂ ਵਿਚਾਰ ਪ੍ਰਾਰੰਭ ਕਰੀਏ। ਭਾਦੋਏ ਭਰਮ ਭੁਲਾਣੀਆ, ਦੂਜਾ ਲੱਗਾ ਹੇਤ। ਸਤਿਗੁਰੂ ਜੀ ਭਾਦੋਂ ਦੇ ਮਹੀਨੇ ਦੇ ਰਾਹੀਂ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ ਕਿ ਜੋ ਦੁਨਿਆਵੀ ਇਸਤਰੀ ਹੈ, ਉਹ ਆਪਣੇ ਪਤੀ ਨੂੰ ਛੱਡ ਕਰਕੇ ਤੇ ਦੂਸਰਿਆਂ ਦੇ ਪਤੀ ਵੱਲ ਝਾਕਦੀ ਹੈ, ਦੂਸਰਿਆਂ ਦੇ ਪਤੀਆਂ ਨਾਲ ਪ੍ਰੇਮ ਕਰਦੀ ਹੈ। ਐਸੀ ਜਿਹੜੀ ਦੁਨਿਆਵੀ ਇਸਤਰੀ ਹੈ, ਉਹ ਭਰਮ ਵਿੱਚ ਪੈ ਕਰਕੇ ਆਪਣੇ ਪਤੀ ਨੂੰ ਭੁਲਾ ਕਰਕੇ ਤੇ ਦੂਜਿਆਂ ਦੇ ਪਤੀਆਂ ਦੇ ਨਾਲ ਜਾਂ ਪਰ ਮਰਦ ਦੇ ਨਾਲ ਪ੍ਰੇਮ ਕਰਦੀ ਹੈ, ਹੇਤ ਲਾਉਂਦੀ ਹੈ। ਦੂਸਰਾ ਅਰਥ ਅੰਤਰੀਵ ਜਿਹੜਾ ਬਣਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਦੋਂ ਦੇ ਮਹੀਨੇ ਦੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜਿਹੜੀ ਜੀਵ ਰੂਪੀ ਇਸਤਰੀ ਹੈ, ਸਾਡੀ ਆਤਮਾ ਹੈ, ਸੂਖਮ ਸਰੀਰ ਹੈ ਜਿਹੜਾ ਸਾਡਾ, ਇਸ ਜੀਵ ਰੂਪੀ ਇਸਤਰੀ ਨੇ ਪ੍ਰਮਾਤਮਾ ਪਤੀ ਨੂੰ ਭੁਲਾ ਕਰਕੇ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾ ਕਰਕੇ, ਭਰਮ ਵਿੱਚ ਪੈ ਕਰਕੇ ਤੇ ਦੂਜਿਆਂ ਦੇ ਨਾਲ, ਹੋਰ ਦੇਵੀ ਦੇਵਤਿਆਂ ਦੇ ਨਾਲ ਆਦਿਕ, ਜਿੱਥੋਂ ਪ੍ਰਮਾਤਮਾ ਦੀ ਇਹਨੂੰ ਪ੍ਰਾਪਤੀ ਨਹੀਂ ਹੋਣੀ, ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਛੱਡ ਕਰਕੇ ਤੇ ਹੋਰ ਪਾਸੇ ਤੁਰੀ ਫਿਰਦੀ ਹੈ। ਦੂਸਰੇ ਪਾਸੇ ਇਹਨੇ ਜੀਵ ਰੂਪੀ ਇਸਤਰੀ ਨੇ ਜਿਹੜਾ ਹੇਤ ਲਾ ਲਿਆ, ਪ੍ਰੇਮ ਲਾ ਲਿਆ ਤੇ ਪ੍ਰਮਾਤਮਾ ਨੂੰ ਭੁਲਾ ਦਿੱਤਾ ਹੈ। ਕਹਿਣ ਲੱਗੇ ਐਸੀਆਂ ਜਿਹੜੀਆਂ ਜੀਵ ਰੂਪੀ ਇਸਤਰੀਆਂ ਹਨ ਤੇ ਦੁਨਿਆਵੀ ਜਿਹੜੀਆਂ ਇਸਤਰੀਆਂ ਹਨ, ਕਹਿਣ ਲੱਗੇ ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜੇ ਦੁਨਿਆਵੀ ਤੌਰ ਤੇ ਕੋਈ ਇਸਤਰੀ ਕਈ ਤਰ੍ਹਾਂ ਦਾ ਸ਼ਿੰਗਾਰ ਵੀ ਆਪਣੇ ਸਰੀਰ ਉੱਤੇ ਕਰ ਲਵੇ ਤੇ ਉਹਦਾ ਪਤੀ ਜੇਕਰ ਉਸ ਇਸਤਰੀ ਤੋਂ ਖੁਸ਼ ਨਹੀਂ ਹੈਗਾ, ਤੇ ਸਤਿਗੁਰੂ ਜੀ ਕਹਿਣ ਲੱਗੇ ਉਹਦਾ ਕੀਤਾ ਹੋਇਆ ਜਿਹੜਾ ਸ਼ਿੰਗਾਰ ਹੈ ਕਿਸੇ ਵੀ ਕੰਮ ਨਹੀਂ ਆਉਂਦਾ। ਕਿਉਂਕਿ ਸ਼ਿੰਗਾਰ ਜਿਹੜਾ ਇੱਕ ਔਰਤ ਆਪਣੇ ਪਤੀ ਵਾਸਤੇ ਕਰਦੀ ਹੈ, ਤੇ ਜੇ ਉਹਨੇ ਪਤੀ ਦੀ ਗੱਲ ਨਹੀਂ ਮੰਨਣੀ, ਆਖੇ ਨਹੀਂ ਲੱਗਣਾ, ਹੋਰ ਹੋਰ ਅੱਗੋਂ ਗੱਲਾਂ ਕਰਨੀਆਂ, ਤੇ ਸਤਿਗੁਰੂ ਜੀ ਕਹਿਣ ਲੱਗੇ ਉਹਦਾ ਦੂਜਿਆਂ ਦੇ ਨਾਲ ਹੀ ਪ੍ਰੇਮ ਹੈ।
ਤੇ ਲੱਖਾਂ ਤਰ੍ਹਾਂ ਦਾ, ਜੇ ਉਹ ਕਈ ਤਰ੍ਹਾਂ ਦਾ ਸ਼ਿੰਗਾਰ ਵੀ ਆਪਣੇ ਸਰੀਰ ਉੱਤੇ ਐਸੀ ਇਸਤਰੀ ਕਰ ਲਵੇ ਜਿਹਨੇ ਆਪਣੇ ਪਤੀ ਨੂੰ ਭੁਲਾਇਆ ਹੈ, ਉਹਦੇ ਆਖੇ ਨਹੀਂ ਲੱਗਦੀ, ਗੱਲ ਨਹੀਂ ਮੰਨਦੀ, ਕਹਿਣੇ ਵਿੱਚ ਨਹੀਂ ਚੱਲਦੀ। ਕਹਿਣ ਲੱਗੇ ਇਹੋ ਜਿਹੀ ਇਸਤਰੀ ਕਈ ਤਰ੍ਹਾਂ ਦਾ ਸ਼ਿੰਗਾਰ ਕਰ ਲਵੇ, ਉਹਦੇ ਕਿਸੇ ਵੀ ਕੰਮ ਨਹੀਂ ਆਉਂਦਾ ਜੇ ਉਹਦਾ ਪਤੀ ਹੀ ਉਹਦੇ ਤੋਂ ਖੁਸ਼ ਨਾ ਹੋਵੇ। ਤੇ ਦੂਸਰਾ ਅਰਥ ਇਹ ਬਣਦਾ ਹੈ ਕਿ ਜਿਹੜੀਆਂ ਜੀਵ ਰੂਪੀ ਇਸਤਰੀਆਂ ਹਨ, ਉਹਨਾਂ ਨੇ ਕਈ ਤਰ੍ਹਾਂ ਦੀਆਂ ਸਾਧਨਾ ਕਰਕੇ ਲੱਖਾਂ ਤਰ੍ਹਾਂ ਦਾ ਕਈ ਤਰੀਕਿਆਂ ਦੇ ਨਾਲ ਆਪਣੇ ਅੰਤਰੀਵ ਉੱਤੇ, ਮਨ ਉੱਤੇ ਸ਼ਿੰਗਾਰ ਕੀਤਾ ਹੋਇਆ ਹੈ, ਪਰ ਸਤਿਗੁਰੂ ਜੀ ਕਹਿਣ ਲੱਗੇ ਇੱਕ ਪਰਮਾਤਮਾ ਨੂੰ ਭੁਲਾਇਆ ਹੋਇਆ ਹੈ, ਇਸ ਕਰਕੇ ਉਹਨਾਂ ਦੇ ਧਰਮ ਦੇ ਰਸਤੇ ਦਾ ਵੀ ਕੀਤਾ ਹੋਇਆ ਸ਼ਿੰਗਾਰ ਜਿਹੜਾ ਪਰਮਾਤਮਾ ਨੂੰ ਭੁਲਾ ਕਰਕੇ ਕਿਸੇ ਕੰਮ ਨਹੀਂ ਆਉਂਦਾ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਕਹਿਣ ਲੱਗੇ ਜਿਸ ਦਿਨ ਇਸ ਮਨੁੱਖ ਦੀ ਦੇਹ ਜਿਹੜੀ ਉਹ ਬਿਨਸ ਜਾਣੀ, ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ ਆ, ਜਿਹੜਾ ਇਹਦੇ ਵਿੱਚ ਜੀਵ ਆਤਮਾ ਰਹਿੰਦੀ ਹੈ, ਸਥੂਲ ਸਰੀਰ ਦੇ ਵਿੱਚੋਂ ਸੂਖਮ ਜਿਹੜਾ ਸਰੀਰ ਹੈ ਉਹ ਨਿਕਲ ਜਾਵੇਗਾ। ਕਹਿਣ ਲੱਗੇ ਉਸ ਵੇਲੇ ਜਿੰਨੇ ਵੀ ਸਾਕ ਸੰਬੰਧੀ ਹਨ, ਭੈਣ ਭਰਾ ਹਨ, ਰਿਸ਼ਤੇਦਾਰ ਹਨ, ਧੀਆਂ ਪੁੱਤਰ ਹਨ, ਇਸਤਰੀ ਹਨ, ਕਹਿਣ ਲੱਗੇ ਦੇਹ ਦੇ ਬਿਨਸਣ ਦੇ ਨਾਲ ਹੀ ਜਦੋਂ ਮਨੁੱਖ ਦੀ ਮੌਤ ਹੋਵੇਗੀ ਤਿਤ ਵੇਲੇ ਕਹਿਸਨ ਪ੍ਰੇਤ, ਇਹ ਸਾਰੇ ਉਹਨੂੰ ਪ੍ਰੇਤ ਪ੍ਰੇਤ ਕਰਕੇ ਜਾਣਨਗੇ ਕਿ ਇਹ ਭੂਤ ਬਣ ਗਿਆ ਹੈ, ਇਹਨੂੰ ਛੇਤੀ ਘਰ ਦੇ ਵਿੱਚੋਂ ਕੱਢੋ ਤੇ ਇਹਨੂੰ ਮੜੀਆਂ ਦੇ ਵਿੱਚ ਲੈ ਕਰਕੇ ਜਾ ਕਰਕੇ ਇਹਦਾ ਸੰਸਕਾਰ ਕਰੋ। ਸਤਿਗੁਰੂ ਜੀ ਕਹਿਣ ਲੱਗੇ ਜਗਤ ਦੀ ਹਾਲਤ ਹੈ, ਬਿਆਨ ਕਰਦੇ ਹਨ ਕਿ ਐਸੇ ਲੋਕ ਹਨ ਜਦੋਂ ਇਹ ਸਰੀਰ ਵਿੱਚੋਂ ਜਿਹੜੀ ਆਤਮਾ ਹੈ ਉਹ ਨਿਕਲ ਜਾਂਦੀ ਹੈ, ਸਵਾਸ ਇਹਦੇ ਖਤਮ ਹੋ ਜਾਂਦੇ ਹਨ, ਉਦੋਂ ਹੀ ਲੋਕਾਂ ਤੇ ਕਹਿਣਾ ਇਹਦੇ ਘਰ ਦੇ ਜੀਵ ਇਹਨੂੰ ਪ੍ਰੇਤ ਕਰਕੇ ਕਹਿਣ ਲੱਗਦੇ ਹਨ। ਘਰ ਕੀ ਨਾਰ ਉਰੈ ਤਨ ਲਾਗੀ, ਉਹ ਤੋ ਪ੍ਰੇਤ ਪ੍ਰੇਤ ਕਰ ਭਾਗੀ। ਘਰ ਵਾਲੀ ਇਸਤਰੀ ਵੀ ਜਿਸ ਨਾਲ ਮਨੁੱਖ ਇੰਨਾ ਨਹੀਂ ਕਰਦਾ ਏ, ਉਹ ਵੀ ਇਹਨੂੰ ਪ੍ਰੇਤ ਕਹਿ ਕਰਕੇ ਜਾਣਦੀ ਹੈ। ਪਕੜ ਚਲਾਇਨ ਦੂਤ ਜਾਮੈ, ਕਿਸੇ ਨਾ ਦੇਨੀ ਭੇਤ। ਕਹਿਣ ਲੱਗੇ ਜਦੋਂ ਜਮਾਂ ਨੇ ਆਣ ਕਰਕੇ ਇਹਨੂੰ ਪਕੜ ਲਿਆ ਤੇ ਇਹਦੀ ਆਤਮਾ ਨੂੰ ਸਰੀਰ ਵਿੱਚੋਂ ਵੱਖ ਕਰਕੇ ਸੂਖਮ ਸਰੀਰ ਨੂੰ ਲੈ ਜਾਂਦੇ ਹਨ, ਕਿਸੇ ਨਾ ਦੇਨੀ ਭੇਤ। ਜਿੰਨੇ ਮਰਜ਼ੀ ਲਾਗੇ ਸਾਕ ਸੰਬੰਧੀ ਭੈਣ ਭਰਾ ਖਲੋਤੇ ਹੋਣ, ਕਿਸੇ ਨੂੰ ਵੀ ਇਸ ਗੱਲ ਦਾ ਭੇਤ ਨਹੀਂ ਆਉਂਦਾ ਕਿ ਇਹ ਜੀਵ ਕਿੱਥੋਂ ਆਇਆ ਤੇ ਕਿੱਥੇ ਚੱਲਿਆ ਏ, ਕੀ ਕਰ ਰਿਹਾ ਏ। ਕੋਈ ਵੀ ਇਸ ਗੱਲ ਦਾ ਭੇਤ ਜਿਹੜਾ ਉਹ ਬੁੱਝ ਨਹੀਂ ਸਕਿਆ। ਜਦੋਂ ਜਮਦੂਤ ਜਿਹੜੇ ਇਸ ਜੀਵ ਨੂੰ ਪਕੜ ਕਰਕੇ ਲੈ ਕਰਕੇ ਜਾਂਦੇ ਹਨ, ਕੋਈ ਵੀ ਇਸ ਗੱਲ ਨੂੰ ਜਾਣ ਨਹੀਂ ਸਕਿਆ ਕਿ ਜੀਵ ਕਿੱਥੋਂ ਆਇਆ ਹੈ ਤੇ ਕਿੱਥੇ ਚੱਲਿਆ।
ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਕਹਿਣ ਲੱਗੇ ਜਿਨ੍ਹਾਂ ਦੇ ਨਾਲ, ਧੀਆਂ ਦੇ ਨਾਲ, ਪੁੱਤਰਾਂ ਦੇ ਨਾਲ, ਭੈਣ ਭਰਾ, ਮਾਂ ਪਿਓ ਦੇ ਨਾਲ, ਜਿਨ੍ਹਾਂ ਦੇ ਨਾਲ ਵੀ ਇਹਨੇ ਹੇਤ ਕੀਤਾ ਸੀ, ਧਨ ਪਦਾਰਥਾਂ ਦੇ ਨਾਲ ਇਸ ਜੀਵ ਨੇ ਪ੍ਰੇਮ ਕੀਤਾ ਸੀ, ਹੇਤ ਲਾਇਆ ਸੀ, ਕਹਿਣ ਲੱਗੇ ਉਹ ਸਾਰੇ ਇੱਕਦਮ ਛੱਡ ਕਰਕੇ ਖਲੋ ਜਾਂਦੇ ਹਨ। ਜਿਨ੍ਹਾਂ ਨੇ ਹੱਥ ਫੜੇ ਸਨ, ਬਾਹਾਂ ਫੜੀਆਂ ਸਨ, ਉਹਨਾਂ ਨੂੰ ਵੀ ਇਸ ਗੱਲ ਦਾ ਭੇਤ ਨਹੀਂ ਆਉਂਦਾ। ਜਦੋਂ ਜੀਵ ਇਸ ਸਰੀਰ ਨੂੰ ਤਿਆਗ ਜਾਂਦਾ, ਕਹਿਣ ਲੱਗੇ ਸਾਰੇ ਜਾਣੇ ਛੱਡ ਕਰਕੇ ਪਰੇ ਹੋ ਜਾਂਦੇ ਹਨ। ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਇਹ ਜੀਵ ਸਾਰੀ ਉਮਰ ਪ੍ਰੇਮ ਕਰਦਾ ਹੈ, ਪਿਆਰ ਕਰਦਾ ਹੈ, ਉਹ ਵੀ ਇਹਨੂੰ ਛੱਡ ਕਰਕੇ ਪਰੇ ਹੋ ਜਾਂਦੇ ਹਨ। ਹੱਥ ਮਰੋੜੈ ਤਨ ਕਪੇ ਸਿਆਹ ਹੁਆ ਸੇਤ। ਜਦੋਂ ਇਸ ਜੀਵ ਦੀ ਅੰਤਮ ਸਮਾਂ ਆਉਂਦਾ ਹੈ, ਸਤਿਗੁਰੂ ਜੀ ਕਹਿਣ ਲੱਗੇ ਕਿ ਇਹਦੇ ਹੱਥ ਜਿਹੜੇ ਹਨ ਉਹ ਮੁੜ ਜਾਂਦੇ ਹਨ। ਤਨ ਕਪੇ, ਸਰੀਰ ਇਹਦਾ ਜਿਹੜਾ ਬੜਾ ਕੰਬਦਾ ਹੈ ਜਮਦੂਤਾਂ ਨੂੰ ਵੇਖ ਕਰਕੇ, ਠੰਡਾ ਸੀਤ ਹੋ ਜਾਂਦਾ ਹੈ। ਸਿਆਹ ਹੁਆ ਸੇਤ, ਤੇ ਇਹਦਾ ਜਿਹੜਾ ਰੰਗ ਹੈ ਸਰੀਰ ਦਾ, ਕਾਲਾ ਸ਼ਾਹ ਸਰੀਰ ਦਾ ਜਿਹੜਾ ਰੰਗ ਸੀ, ਜੋਬਨ ਸੀ ਇਹਦੇ ਸਰੀਰ ਉੱਤੇ, ਕਹਿਣ ਲੱਗੇ ਉਹ ਸੇਤ ਇੱਕਦਮ ਚਿੱਟਾ ਹੋ ਜਾਂਦਾ, ਇਹਦਾ ਸਰੀਰ ਪਾਣੀ ਹੀ ਪਾਣੀ ਰਹਿ ਜਾਂਦਾ, ਖੂਨ ਜਿਹੜਾ ਉਹ ਸਾਰਾ ਸੁੱਕ ਜਾਂਦਾ ਹੈ। ਜਦੋਂ ਇਹਦੇ ਹੱਥ ਕੰਬਦੇ ਹਨ, ਸਰੀਰ ਕੰਬਦਾ ਹੈ, ਹੱਥ ਮਰੋੜੇ ਜਾਂਦੇ ਹਨ, ਕਹਿਣ ਲੱਗੇ ਜਿੰਦ ਨਿਮਾਣੀ ਕੱਢੀਏ ਹੱਡਾਂ ਕੂ ਕੜਕਾਏ। ਇਹ ਜਿੰਦ ਨੂੰ ਜਦੋਂ ਸਰੀਰ ਵਿੱਚੋਂ ਕੱਢਿਆ ਜਾਂਦਾ ਹੈ, ਬੜੇ ਕੜਕਾ ਕਰਕੇ ਕੱਢਿਆ ਜਾਂਦਾ ਹੈ, ਬੜੀ ਔਖਾ ਸਰੀਰ ਵਿੱਚੋਂ ਜਿਹੜਾ ਹੈ ਸੂਖਮ ਸਰੀਰ ਜਿਹੜਾ ਉਹ ਨਿਕਲਦਾ ਹੈ। ਇਹਦੇ ਮਨ ਜੀਵ ਦੇ ਹੱਥ ਮਰੋੜੇ ਜਾਂਦੇ ਹਨ, ਸਰੀਰ ਜਿਹੜਾ ਹੈ ਉਹ ਕੰਬਦਾ ਹੈ, ਠੰਡਾ ਸੀਤ ਹੋ ਜਾਂਦਾ ਹੈ, ਇਹਦਾ ਇੱਕ ਰੰਗ ਆਉਂਦਾ ਹੈ ਤੇ ਇੱਕ ਜਾਂਦਾ ਹੈ, ਕਾਲੇ ਤੋਂ ਇਹ ਚਿੱਟਾ ਹੋ ਜਾਂਦਾ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਇਹ ਜੀਵ, ਇਹ ਸਰੀਰ ਰੂਪੀ ਖੇਤ ਵਿੱਚ ਜਿਹੋ ਜਿਹਾ ਤੂੰ ਬੀਜ ਬੀਜੇਂਗਾ, ਜਿਹੋ ਜਿਹੇ ਤੂੰ ਕਰਮ ਕੀਤੇ ਹਨ, ਉਹੋ ਜਿਹੇ ਤੈਨੂੰ ਵੱਢਣੇ ਪੈਣੇ ਹਨ, ਕਿ ਆਪਣੇ ਕੀਤੇ ਹੋਏ ਕਰਮਾਂ ਦਾ ਲੇਖਾ ਜੋਖਾ ਜਿਹੜਾ ਉਹ ਤੈਨੂੰ ਚੁਕਾਉਣਾ ਪਵੇਗਾ। ਕਿਉਂਕਿ ਜੇਕਰ ਅਸੀਂ ਆਪਣੇ ਖੇਤਾਂ ਦੇ ਵਿੱਚ ਇੱਕ ਕਿਸਾਨ ਝੋਨਾ ਬੀਜਦਾ ਹੈ ਤੇ ਉਹਨੂੰ ਝੋਨਾ ਹੀ ਵੱਢਣਾ ਪੈਂਦਾ ਹੈ, ਕਣਕ ਬੀਜਦਾ ਹੈ, ਕਣਕ ਹੀ ਵੱਢਣੀ ਪੈਂਦੀ ਹੈ। ਜਿਹੋ ਜਿਹਾ ਫਲ ਉਹ ਆਪਣੇ ਖੇਤ ਵਿੱਚ ਪਾਉਂਦਾ ਹੈ, ਬੀਜਦਾ ਹੈ, ਉਹ ਫਲ ਦੀ ਉਹਨੂੰ ਪ੍ਰਾਪਤੀ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਸਾਡਾ ਸਰੀਰ ਹੈ, ਸਤਿਗੁਰੂ ਜੀ ਕਹਿਣ ਲੱਗੇ ਕਿ ਇਹ ਵੀ ਇੱਕ ਖੇਤ ਹੈ ਤੇ ਜਦੋਂ ਮਨੁੱਖ ਇਸ ਸਰੀਰ ਰੂਪੀ ਖੇਤ ਵਿੱਚ ਜਿਹੋ ਜਿਹੇ ਕਰਮ ਕਰੇਗਾ, ਉਹੋ ਜਿਹਾ ਇਹਨੂੰ ਫਲ ਜਿਹੜਾ ਕਰਮਾਂ ਦੇ ਹਿਸਾਬ ਦੇ ਨਾਲ ਹੈ ਉਹ ਭੁਗਤਣਾ ਪਵੇਗਾ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ ਪ੍ਰਭ ਦੇਤ ਹੈ, ਜਿਹੜੇ ਮਨੁੱਖ ਪ੍ਰਭੂ ਦੀ ਸ਼ਰਨ ਵਿੱਚ ਆ ਜਾਂਦੇ ਹਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਹੜੇ ਜੀਵ ਰੂਪ ਇਸਤਰੀਆਂ ਆਪਣੇ ਪਤੀ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦੀਆਂ ਹਨ, ਜਿਹੜੇ ਜੀਵ ਸਾਧ ਸੰਗਤ ਵਿੱਚ ਆਣ ਕਰਕੇ ਬੈਠਦੇ ਹਨ, ਗੁਰੂ ਦੇ ਚਰਨਾਂ ਦਾ ਆਸਰਾ ਪ੍ਰਭੂ ਦਾ ਤੱਕਦੇ ਹਨ, ਪ੍ਰਭ ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ ਪ੍ਰਭ ਦੇਤ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ ਤੇ ਬੋਹਿਤ ਜਹਾਜ਼ ਦੇ ਉੱਤੇ ਬਿਠਾ ਕਰਕੇ ਇਹ ਜ਼ਿੰਦਗੀ ਰੂਪੀ ਸਾਧ ਸੰਗਤ ਤੋਂ ਉਸ ਮੁਕਤੀ ਤੱਕ ਜਿਹੜਾ ਪਰਮਾਤਮਾ ਆਪਣੇ ਨਾਮ ਰੂਪੀ ਜਹਾਜ਼ ਉੱਤੇ ਬਿਠਾ ਕਰਕੇ ਇਸ ਮਨੁੱਖ ਨੂੰ ਪਾਰ ਲਾ ਲੈਂਦਾ ਹੈ। ਇਹ ਸੰਸਾਰ ਜਿਹੜਾ ਭਵਜਲ ਸਾਗਰ ਸੰਸਾਰ ਹੈ, ਇਹਦੇ ਵਿੱਚ ਉਹ ਪਰਮਾਤਮਾ ਫਿਰ ਇਹਨੂੰ ਡੁੱਬਣ ਨਹੀਂ ਦਿੰਦਾ ਜਿਹੜਾ ਮਨੁੱਖ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਸਾਧ ਸੰਗਤ ਵਿੱਚ ਆਣ ਕਰਕੇ ਬੈਠ ਜਾਂਦਾ ਹੈ। ਉਹ ਪਰਮਾਤਮਾ ਦੇ ਨਾਮ ਰੂਪੀ ਜਹਾਜ਼ ਉੱਤੇ ਸਤਿਗੁਰੂ ਆਪਣੇ ਜਹਾਜ਼ ਉੱਤੇ ਬਿਠਾ ਕਰਕੇ ਇਸ ਮਨੁੱਖ ਨੂੰ ਪਾਰ ਲਾ ਦਿੰਦੇ ਹਨ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਸਤਿਗੁਰੂ ਜੀ ਭਾਦਰੋਂ ਦੇ ਮਹੀਨੇ ਰਾਹੀਂ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ, ਪ੍ਰਭੂ ਦੇ ਚਰਨਾਂ ਦੇ ਨਾਲ ਜੁੜ ਗਏ ਹਨ, ਗੁਰੂ ਦੇ ਵਾਲੇ ਮਨੁੱਖ ਬਣ ਗਏ ਹਨ, ਕਹਿਣ ਲੱਗੇ ਉਹ ਨਰਕ ਵਿੱਚ ਕਦੇ ਨਹੀਂ ਪੈਂਦੇ, ਉਹ ਜਮਾਂ ਦੀ ਮਾਰ ਨਹੀਂ ਸਹਿੰਦੇ। ਸੇ ਭਾਦੋਏ ਨਰਕ ਨਾ ਪਾਈਐ, ਉਹ ਨਰਕਾਂ ਦੇ ਰਸਤੇ ਵੱਲ ਨਹੀਂ ਜਾਂਦੇ। ਗੁਰ ਰੱਖਣ ਵਾਲਾ ਹੇਤ, ਕਿਉਂਕਿ ਗੁਰੂ ਦੇ ਨਾਲ ਉਹਨਾਂ ਦਾ ਪ੍ਰੇਮ ਪੈ ਗਿਆ। ਤੇ ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੇਮ ਕੀਤਾ ਹੈ, ਪਿਆਰ ਕੀਤਾ ਹੈ, ਨਾਮ ਜਪਿਆ, ਸਿਮਰਨ ਕੀਤਾ ਹੈ, ਬਾਣੀ ਪੜ੍ਹੀ ਸੁਣੀ, ਸਤਿਗੁਰਾਂ ਦੀ ਆਗਿਆ ਅਨੁਸਾਰ ਮਨੁੱਖ ਚੱਲੇ ਹਨ, ਉਹਨਾਂ ਨੂੰ ਗੁਰੂ ਜਿਹੜਾ ਉਹ ਰੱਖਣ ਵਾਲਾ ਹੈ, ਕਿਉਂਕਿ ਗੁਰੂ ਦੇ ਨਾਲ ਉਹਨਾਂ ਨੇ ਪ੍ਰੇਮ ਕੀਤਾ ਹੈ, ਪਿਆਰ ਕੀਤਾ ਹੈ। ਇਸ ਕਰਕੇ ਜੀਵ ਨੂੰ ਗੁਰੂ ਦੀ ਬਹੁਤ ਜ਼ਿਆਦਾ ਲੋੜ ਹੈ ਆਪਣੇ ਜੀਵਨ ਦੇ ਵਿੱਚ। ਜਿੰਨਾ ਚਿਰ ਮਨੁੱਖ ਗੁਰੂ ਵਾਲਾ ਨਹੀਂ ਬਣਦਾ, ਨਾਮ ਨਹੀਂ ਜਪਦਾ, ਓਨਾ ਚਿਰ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਨਹੀਂ ਹੋ ਸਕਦਾ। ਤੇ ਗੁਰੂ ਤੋਂ ਬਗੈਰ ਕੋਈ ਵੀ ਇਹਨੂੰ ਰੱਖਣ ਵਾਲਾ ਨਹੀਂ ਹੈ। ਗੁਰੂ ਤੋਂ ਬਗੈਰ ਇਸ ਮਨੁੱਖ ਦੀ ਜੀਵਨ ਵਿੱਚ ਜਿਹੜਾ ਉਹ ਘੋਪ ਹਨੇਰਾ ਹੈ, ਚਾਨਣ ਨਹੀਂ।
ਗੁਰ ਬਿਨ ਮਨੁੱਖ ਜਿਹੜਾ ਹਨੇਰੇ ਵਿੱਚ ਰਹਿੰਦਾ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰੂ ਤੋਂ ਬਗੈਰ ਇਹ ਮਨੁੱਖ ਕਦੇ ਮੁਕਤੀ ਨੂੰ ਪ੍ਰਾਪਤ ਨਹੀਂ ਕਰ ਸਕਦਾ। ਸਤਿਗੁਰਾਂ ਜੀ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਭਾਦੋਂ ਦੇ ਮਹੀਨੇ ਰਾਹੀਂ ਸਾਨੂੰ ਸਮਝਾਉਣ ਲੱਗੇ ਹਨ ਕਿ ਸੇ ਭਾਦੋਏ ਨਰਕ ਨਾ ਪਾਈਐ। ਐਸੇ ਜੀਵ ਜਿਨ੍ਹਾਂ ਨੇ ਪ੍ਰਭੂ ਦੀ ਪ੍ਰਮਾਤਮਾ ਦੇ ਸ਼ਰਨਾਂ ਵਿੱਚ ਆ ਗਏ ਹਨ, ਚਰਨਾਂ ਵਿੱਚ ਰਹਿ ਗਏ ਹਨ, ਗੁਰੂ ਉਹਨੂੰ ਆਪਣੇ ਨਾਮ ਰੂਪੀ ਜਹਾਜ਼ ਉੱਤੇ ਬਿਠਾ ਕਰਕੇ ਪਾਰ ਲਾ ਦਿੰਦਾ ਹੈ। ਐਸੇ ਮਨੁੱਖ ਜਿਹੜੇ ਹਨ ਉਹ ਕਦੇ ਵੀ ਨਰਕਾਂ ਵਿੱਚ ਨਹੀਂ ਪੈਂਦੇ, ਨਰਕਾਂ ਦੇ ਰਾਹ ਉੱਤੇ ਨਹੀਂ ਜਾਂਦੇ, ਜਿਨ੍ਹਾਂ ਨੂੰ ਗੁਰੂ ਰੱਖਣ ਵਾਲਾ ਹੋਵੇ ਤੇ ਗੁਰੂ ਦਾ ਜਿਨ੍ਹਾਂ ਦੇ ਨਾਲ ਪ੍ਰੇਮ ਪੈ ਚੁੱਕਾ ਹੋਵੇ। ਇਹ ਸਤਿਗੁਰਾਂ ਨੇ ਸਾਨੂੰ ਅੱਜ ਦੇ ਪਾਵਨ ਪਵਿੱਤਰ ਉਪਦੇਸ਼ ਰਾਹੀਂ ਬਖਸ਼ਿਸ਼ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਮਿਹਰ ਰਹਿਮਤ ਕਰਨ, ਆਪਣੇ ਚਰਨਾਂ ਨਾਲ ਜੁੜਨ। ਸਤਿਗੁਰਾਂ ਦੀ ਦੱਸੀ ਹੋਈ ਆਗਿਆ ਅਨੁਸਾਰ ਅਸੀਂ ਆਪਣਾ ਜੀਵਨ ਜਿਹੜਾ ਉਹਨੂੰ ਕਮਾ ਸਕੀਏ, ਆਪਣੇ ਜੀਵਨ ਨੂੰ ਗੁਰਬਾਣੀ ਦੇ ਅਨੁਸਾਰ ਅਨੁਕੂਲ ਕਰ ਸਕੀਏ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜੇਹਾ ਬੀਜੈ ਸੋ ਲੁੜੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।